ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਸ ਵੇਲੇ Avtar Singh Madho YouTube channel ਸਿੱਖ ਕੌਮ ਦੇ ਮਹਾਨ ਕੌਮੀ ਸ਼ਹੀਦ ਬਾਬਾ ਸੰਤ ਸਿੰਘ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਮੇਰੇ ਨਾਲ ਮੌਜੂਦ ਹਨ। ਸਭ ਤੋਂ ਪਹਿਲਾਂ ਉਹਨਾਂ ਫਤਿਹ ਅਰਜ਼ ਕਰੀਏ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਇਸ ਸ਼ਮੂਲੀਅਤ ਕੀਤੀ ਹੈ। ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਚੈਨਲ ਤੇ ਬਸ ਮੇਰੇ ਨਾਲ ਰਣਜੀਤ ਸਿੰਘ ਕੈਮਰੇ ਸਾਥੀ ਕੈਮਰਾਮੈਨ ਸਹਿਯੋਗ ਦੇ ਰਹੇ ਹਨ। ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਆਪਣੇ ਜਥੇਬੰਦੀ ਦੇ ਕੀ ਨਾਂ ਹੈ
ਰਾਮਦਾਸੀਆ ਸਿੱਖ ਬਰਾਦਰੀ ਸ਼ਹੀਦ ਬਾਬਾ ਸੰਗਤ ਸਿੰਘ ਸਭਾ ਰਜਿਸਟਰਡ ਪੰਜਾਬ।
ਤੇ ਆਪਣੇ ਕਿੰਨੀਆਂ ਮੀਟਿੰਗਾਂ ਹੁੰਦੀਆਂ ਸਾਲ ਦੀਆਂ?
ਸਾਲ ਦੇ ਵਿੱਚ ਛੇ ਮੀਟਿੰਗਾਂ ਕੀਤੀਆਂ ਜਾਂਦੀਆਂ। ਹਰ ਦੋ ਮਹੀਨੇ ਬਾਅਦ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਖ ਪ੍ਰਧਾਨ, ਮੁੱਖ ਬੁਲਾਰੇ, ਮੈਂਬਰ ਸਾਹਿਬਾਨ, ਸਕੱਤਰ ਸਾਰੇ ਸ਼ਾਮਲ ਹੁੰਦੇ ਨੇ। ਮੀਟਿੰਗ ਦੇ ਵਿੱਚ ਆਪਣੀ ਕੌਮ ਨੂੰ ਅਗਾਂਹ ਲਿਜਾਉਣ ਵਾਸਤੇ ਵਿਚਾਰਾਂ ਹੁੰਦੀਆਂ ਨੇ ਤੇ ਜੋ ਕੌਮ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨਾਲ ਰਲ ਮਿਲ ਕੇ ਕੰਮ ਕਰਨ ਦੀ, ਇੱਕ ਸਟੇਜ 'ਤੇ ਇਕੱਠੇ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਸੇ ਤਰ੍ਹਾਂ ਛੇ ਮੀਟਿੰਗਾਂ ਜਿਹੜੀਆਂ ਹੁੰਦੀਆਂ ਸਾਲਾਨਾ ਸਾਡੀਆਂ।
ਆਪਾਂ ਮੀਟਿੰਗ ਕਰਦੇ ਹਾਂ, ਮੀਟਿੰਗਾਂ ਵਿੱਚ ਸ਼ਾਮਲ ਹੁੰਦੇ, ਸ਼ਮੂਲੀਅਤ ਕਰਦੇ ਹਨ ਤੇ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦਾਸ ਕੌਮ ਨੂੰ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਜੋ ਸਾਡੀ ਕੌਮ ਨੂੰ ਮਾਨ ਸਨਮਾਨ ਪ੍ਰਾਪਤ ਹੋਇਆ ਹੈ, ਇਸ ਲਈ ਆਪਾਂ ਲਾਜ ਰੱਖਦੇ ਹੋਏ ਆਓ ਸਾਰੇ ਰਲ ਮਿਲ ਇਕੱਤਰ ਹੋ ਕੇ, ਇੱਕ ਮੰਚ 'ਤੇ ਇਕੱਠੇ ਹੋ ਕੇ ਆਪਾਂ ਬਾਬਾ ਸੰਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਕਰੀਏ। ਆਪਣੀ ਕੌਮ ਦੇ ਭਲੇ ਵਾਸਤੇ ਇਹੋ ਜਿਹੇ ਕੰਮ ਕਰੀਏ। ਜਦੋਂ ਆਪਾਂ ਰਲ ਮਿਲ ਕੇ ਇਕੱਠੇ ਹੋਵਾਂਗੇ, ਇਹ ਤਾਂ ਹੀ ਆਪਾਂ ਆਪਣੇ ਭਾਈਚਾਰੇ ਨੂੰ ਅੱਗੇ ਲਿਜਾ ਸਕਦੇ ਹਾਂ ਤੇ ਸਾਰੇ ਸਮਾਜ ਦੇ ਵਿੱਚ ਮਾਨ ਸਨਮਾਨ ਪ੍ਰਾਪਤ ਕਰ ਸਕਦੇ ਹਾਂ।
ਗੁਰੂ ਮਹਾਰਾਜ ਤੁਹਾਨੂੰ ਕਲਗੀ ਤੋਂ ਬਖਸ਼ਿਸ਼ ਕੀਤੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਸੰਤ ਸਿੰਘ ਜੀ ਨੂੰ, ਤੇ ਜਿਹੜੇ ਕੌਮ ਦੇ ਵਿੱਚ ਆ ਉਹਨਾਂ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਜਿਹੜੇ ਆਪਣਾ ਵੱਖ ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਆਪਾਂ ਵੱਧ ਘੱਟ ਕਹਿਣਾ ਚਾਹੁੰਦੇ ਆ? ਇੱਕ ਬਾਬਾ ਸੰਤ ਸਿੰਘ ਕਲਗੀ ਮਿਲੀ ਆ, ਕੋਈ ਕਿਸੇ ਨੂੰ ਵੀ ਦੱਸਣਾ, ਕੋਈ ਕਿਸੇ ਨੂੰ ਦੱਸਣਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜੋ ਇਤਿਹਾਸ ਹੈ ਉਹਦੇ ਵਿੱਚ ਜੋ ਸਪਸ਼ਟ ਹੈ, ਉਹ ਤੇ ਬਾਬਾ ਸੰਗਤ ਸਿੰਘ ਜੀ ਨੂੰ ਹੀ ਜੋ ਕਲਗੀ ਤੋੜਾ ਤੇ ਜੋ ਮਿਲੀ ਹੈ, ਜੋ ਮਾਨ ਸਨਮਾਨ ਮਿਲਿਆ ਹੈ ਤੇ ਗੁਰੂ ਸਾਹਿਬ ਜੀ ਨੇ ਜੋ ਉਪਦੇਸ਼ ਦਿੱਤਾ ਸੀ, ਆਪਣਾ ਵਾਕ ਜੋ ਉੱਨੀ ਸੌ ਚੌਵੀ ਕੀਤਾ, "ਇਨ ਗਰੀਬ ਸਿੱਖਨ ਕੋ ਦੇਊ ਮੈਂ ਪਾਤਸ਼ਾਹੀ", ਉਹ ਬਾਬਾ ਸੰਗਤ ਸਿੰਘ ਜੀ ਨੂੰ ਇਹ ਕਲਗੀ ਤੋੜਾ ਦੇ ਕੇ ਇਹ ਜੋ ਸਿੱਖੀ ਦਾ ਸਨਮਾਨ ਹੈ, ਉਹ ਆਪਣਾ ਪੂਰਾ ਜੋ ਸਿੱਖੀ ਜਾਹੋ ਜਲਾਲ ਸੀਗਾ, ਉਹ ਗਰੀਬ ਸਿੱਖਾਂ ਨੂੰ ਦੇ ਦਿੱਤਾ ਸੀ। ਤੇ ਬਾਬਾ ਸੰਗਤ ਸਿੰਘ ਜੀ ਉਹ ਵਡਭਾਗੀ ਸਿੱਖ ਸਨ ਜਿਨ੍ਹਾਂ ਨੂੰ ਇਹ ਸਨਮਾਨ ਪ੍ਰਾਪਤ ਹੋਇਆ। ਸੋ ਅਸੀਂ ਉਹਨਾਂ ਦੇ ਵਾਰਸ ਹਾਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸਿੱਖੀ ਨੂੰ ਆਓ ਅੱਗੇ ਲੈ ਕੇ ਜਾਈਏ ਤੇ ਇਸ ਸਮਾਜ ਦੇ ਵਿੱਚ ਚੰਗੇ ਕੰਮ ਕਰਦੇ ਹੋਏ ਜਿੱਥੇ ਆਪਾਂ ਆਪਣੇ ਵੱਡੇ ਵਡੇਰਿਆਂ ਦਾ ਨਾਂ ਉੱਚਾ ਕਰਨਾ ਹੈ, ਉੱਥੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਪੂਰਨਿਆਂ ਤੇ ਚੱਲ ਕੇ ਆਪਣਾ ਜੀਵਨ ਵੀ ਬਤੀਤ ਕਰਨਾ।
ਪ੍ਰਧਾਨ ਜੀ, ਤੁਸੀਂ ਪ੍ਰਧਾਨ ਆ ਬਾਬਾ ਸੰਗਤ ਸਿੰਘ ਜਥੇਬੰਦੀ ਪੰਜਾਬ ਦੇ, ਤੇ ਬਾਬਾ ਸੰਗਤ ਸਿੰਘ ਸ਼ਹੀਦੀ ਦਿਹਾੜਾ ਵੀ ਮਨਾਉਂਦੇ ਆ, ਜਨਮ ਦਿਨ ਵੀ ਮਨਾਉਂਦੇ ਆ, ਕਿੱਥੇ ਮਨਾਉਂਦੇ?
ਦਾਸ ਸਭਾ ਦਾ ਪ੍ਰਧਾਨ ਨਹੀਂ ਆਪਣੇ ਆਪ ਨੂੰ ਕਹਾਉਣਾ ਚਾਹੁੰਦਾ, ਦਾਸ ਸੇਵਾਦਾਰ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਾਂ ਬਾਬਾ ਸੰਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਤੇ ਜਨਮ ਦਿਹਾੜਾ ਵੀ ਮਨਾਉਂਦੇ ਹਾਂ, ਕਿਉਂਕਿ ਜਦੋਂ ਆਪਾਂ ਆਪਣੇ ਵੱਡੇ ਵਡੇਰਿਆਂ ਨੂੰ ਉਜਾਗਰ ਕਰਾਂਗੇ ਤਾਂ ਫੇਰ ਹੀ ਅਸੀਂ ਕਹਿਣੇ ਵਾਲੇ ਹਾਂ ਕਿ ਅਸੀਂ ਭਾਈ ਰਾਮਦਾਸੀਆ ਸਿੱਖ ਹਾਂ। ਜੋ ਸਾਨੂੰ ਗੁਰੂ ਰਾਮਦਾਸ ਜੀ ਮਹਾਰਾਜ ਜੀ ਵੱਲੋਂ ਅਸ਼ੀਰਵਾਦ ਪ੍ਰਾਪਤ ਹੋਇਆ ਸੀ, ਸਾਨੂੰ ਜੋ ਸਨਮਾਨ ਮਿਲਿਆ ਸੀ, ਫੇਰ ਹੀ ਅਸੀਂ ਦੱਸ ਸਕਦੇ ਹਾਂ। ਤੇ ਐਤਕੀ ਜੋ ਅਸੀਂ ਚਾਹੁੰਦੇ ਹਾਂ ਕਿ ਸਾਰੇ ਆਪਾਂ ਭਾਈਚਾਰੇ ਨੌ ਸਤੰਬਰ ਨੂੰ ਜਦੋਂ ਬਾਬਾ ਜੀ ਅਜੀਤ ਸਿੰਘ ਜੀ ਨੇ ਵਿਦੇਸ਼ਾਂ ਤੋਂ ਆਉਣਾ ਹੈ, ਇਕੱਲੇ ਸਭਾ ਦੇ ਮੈਂਬਰ ਹੀ ਨਹੀਂ, ਪੂਰੇ ਸਾਡੇ ਹੁਸ਼ਿਆਰਪੁਰ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਫਗਵਾੜੇ ਤੋਂ ਜੋ ਸਾਡੀ ਤਹਿਸੀਲ ਹੈ, ਅੰਮ੍ਰਿਤਸਰ ਤੋਂ ਸਾਡੇ ਜਿੰਨੇ ਵੀ ਜਥੇਬੰਦੀ ਦੇ ਮੈਂਬਰ ਨੇ, ਇਹ ਜ਼ਰੂਰੀ ਨਹੀਂ ਜਥੇਬੰਦੀ ਦੇ ਮੈਂਬਰ, ਹੋਰ ਵੀ ਜਾਂ ਸਾਡੇ ਭਾਈਚਾਰੇ ਦੇ ਪਿੰਡਾਂ ਦੇ ਵਿੱਚ ਜੋ ਵਸਦੇ ਨੇਗੇ, ਉਹ ਸਾਰੇ ਨੌ ਸਤੰਬਰ ਨੂੰ ਆਓ, ਨਿਰਮਲ ਕੁਟੀਆ ਜਵਾਲਾ ਵਿਖੇ ਪਹੁੰਚ ਕਰਕੇ ਬਾਬਾ ਅਜੀਤ ਸਿੰਘ ਜੀ ਜੋ ਸਾਡੀ ਹੁਣ ਜੋ ਨੁਮਾਇੰਦਗੀ ਕਰਦੇ ਨੇ ਭਾਈਚਾਰੇ ਦੀ, ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਪਾਂ ਇਹ ਜੋ ਹੈ ਪੰਜਾਬ ਪੱਧਰ ਤੇ ਜਿਹੜਾ ਹੈ ਬਾਬਾ ਸ਼ਹੀਦ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਈਏ। ਉਹਨਾਂ ਨੂੰ ਮੇਰੀ ਪੁਰਜ਼ੋਰ ਬੇਨਤੀ ਹੈ ਹੁਣ ਹੁਣ ਤੋਂ ਹੀ ਕਿ ਆਓ, ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਅੰਦਰੋਂ ਅੰਦਰੀ ਤਿਆਰੀ ਕਰਦੇ ਹੋਏ ਨੌ ਸਤੰਬਰ ਨੂੰ ਨਿਰਮਲ ਕੁਟੀਆ ਜਵਾਲਾ ਵਿਖੇ ਪਹੁੰਚੀਏ। ਸੰਤ ਬਾਬਾ ਗੋਪਾਲ ਸਿੰਘ ਦੀ ਜਗ੍ਹਾ ਤੇ ਉਦਣ ਸੰਗਰਾਂਦ ਦਾ ਦਿਹਾੜਾ, ਸੰਗਰਾਂਦ ਦਾ ਦਿਹਾੜਾ ਨਹੀਂ ਸ਼ਾਇਦ, ਉਹਦਾ ਉਹਨਾਂ ਨੇ ਆਉਣਾ ਹੈ। ਇੱਥੇ ਇਕੱਠੇ ਹੋ ਕੇ ਆਪਾਂ ਉਹਨਾਂ ਨੂੰ ਮਿਲਣਾ ਹੈ। ਮਿਲ ਕੇ ਤੇ ਆਪਾਂ ਉਹਨਾਂ ਨੂੰ ਬੇਨਤੀ ਕਰੀਏ, ਸਾਨੂੰ ਜੋ ਵੀ ਉਹ ਤਰੀਕ ਦਿੰਦੇ ਨੇ ਉਸ ਤਰੀਕ ਦੇ ਉੱਤੇ ਆਪਾਂ ਬਾਬਾ ਸ਼ਹੀਦ ਸੰਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਈਏ, ਕਿਉਂਕਿ ਇਸ ਮੰਚ ਤੋਂ, ਨਿਰਮਲ ਕੁਟੀਆ ਜੌਹਲਾਂ ਦਾ ਜੋ ਮੰਚ ਹੈ, ਇਹ ਪੂਰੇ ਸੰਸਾਰ ਨੂੰ ਬਿਲੋਂਗ ਕਰਦਾ ਹੈ। ਸਾਰੇ ਸੰਸਾਰ ਦੇ ਵਿੱਚ ਇੱਥੋਂ ਦਾ ਪ੍ਰੋਗਰਾਮ ਦੇਖਿਆ ਜਾਂਦਾ ਹੈ। ਇੱਥੋਂ ਫਿਰ ਜਦੋਂ ਇਹ ਸਾਡਾ ਪ੍ਰੋਗਰਾਮ ਹੋਇਆ, ਸਾਰੇ ਕੌਮ ਦਾ ਜੋ ਸੰਦੇਸ਼ ਹੈ ਉਹ ਸਾਰੇ ਸੰਸਾਰ ਦੇ ਵਿੱਚ ਜਾਏਗਾ ਤੇ ਪਤਾ ਵੀ ਲੱਗੇਗਾ ਕਿ ਕੋਈ ਸਭਾ ਵੀ ਹੈ ਪੰਜਾਬ ਦੇ ਵਿੱਚ, ਇਸ ਭਾਈਚਾਰੇ ਦੇ ਮੈਂਬਰ ਹਨ ਜਿਹੜੇ ਰਲ ਮਿਲ ਕੇ ਉੱਦਮ ਕਰਕੇ ਆਪਣੇ ਵੱਡੇ ਵਡੇਰਿਆਂ ਦਾ ਜੋ ਸ਼ਹੀਦੀ ਦਿਹਾੜਾ ਉਹ ਮਨਾ ਰਹੇ ਨੇ। ਬਹੁਤ ਚੰਗਾ ਲੱਗੇਗਾ ਦਾਸ ਨੂੰ। ਆਓ, ਮੈਂ ਬੇਨਤੀ ਕਰਦਾ ਹਾਂ ਕਿ ਪਿੰਡਾਂ ਦੇ ਵਿੱਚੋਂ ਵੀ, ਕੋਈ ਜ਼ਰੂਰੀ ਨਹੀਂ ਹੈ ਕਿ ਸਭਾ ਦੇ ਮੈਂਬਰਾਂ ਨੇ ਇਹ ਬੇਨਤੀ ਕਰਨੀ ਹੈ, ਪਿੰਡਾਂ ਦੇ ਵਿੱਚੋਂ ਹੋਰ ਸਾਰੀ ਸੰਗਤ ਰਲ ਮਿਲ ਕੇ ਆਪਾਂ ਸਾਰਿਆਂ ਨੇ ਬੇਨਤੀ ਕਰਕੇ ਆਪਾਂ ਇਹ ਸ਼ਹੀਦੀ ਦਿਹਾੜਾ ਮਨਾਉਣਾ ਹੈ।
ਧੰਨਵਾਦ ਪ੍ਰਧਾਨ ਜੀ। ਇਹ ਸਨ ਸਰਦਾਰ ਜਸਵਿੰਦਰ ਸਿੰਘ, ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਨੇ ਸ਼੍ਰੋਮਣੀ ਸ਼ਹੀਦ ਬਾਬਾ ਸੰਤ ਸਿੰਘ ਜੀ ਦਾ ਸ਼ਹੀਦੀ ਦਿਹਾੜੇ ਵਾਸਤੇ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਨਾਲ ਸਾਥ ਦੇ ਰਹੇ ਨੇ ਦਲਜੀਤ ਸਿੰਘ ਕਾਸੀ ਕੈਮਰਾਮੈਨ ਜੀ। ਮੈਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।